ਕਿ ਮਲੋਆ ਪਰਿਵਾਰ ਤਿੰਨ ਐਮਪੀ ਪੰਜਾਬ ਦਾ ਰਿਕਾਰਡ ਹੈ। ਬਾਬਾ ਜੋਗਿੰਦਰ ਸਿੰਘ ਨੇ ਇਹ ਬਣਾ ਕੇ ਦਿੱਤੇ।
ਹਾਂਜੀ।
ਤੇ ਜਿਹੜੀ ਹਿਸਟਰੀ ਹੈ, ਤਵਾਰੀਖ ਹੈ, ਇਹ ਬਣਾਈ ਹੈ। ਰਾਜਨੀਤੀ, ਲੜਾਈ, ਧਾਰਮਿਕ, ਆਰਥਿਕ ਹਿਸਟਰੀ ਬਣੀ ਹੈ। ਆਪਾਂ ਨੂੰ ਹਿਸਟਰੀ ਪੜ੍ਹਨੀ ਚਾਹੀਦੀ ਹੈ। ਆਪਾਂ ਅਣਜਾਣ ਹੈ, ਆਪਾਂ ਤਾਂ ਭੰਡੀ ਪ੍ਰਚਾਰ ਤੇ ਲੱਗੇ ਆ, ਇੱਕ ਦੂਜੇ ਨੂੰ ਭੰਡੀ ਜਾਣਾ। ਕਿੰਨੀ ਮਰਜ਼ੀ ਕੋਈ ਕੁਰਬਾਨੀ ਕਰ ਲਈ, ਆਖਣਾ ਆਖਣਾ ਉਹ ਕੁਰਬਾਨੀ ਦਾ ਕੋਈ ਹਿਸਾਬ ਹੀ ਨਹੀਂ।
ਹਾਂਜੀ। ਜੀ।
ਉਹ ਚਲਿਆ ਗਿਆ, ਹੋਰ ਆ ਗਿਆ, ਨਵਾਂ ਆ ਗਿਆ।
ਹਾਂਜੀ।
ਸੋ ਮੇਰੀ ਬੇਨਤੀ ਹੈ ਕਿ ਇਕੱਠੇ ਹੋਵੋ।
ਜੀ।
ਬਾਬਾ ਜੋਗਿੰਦਰ ਸਿੰਘ ਦੀ ਵੇਲੇ ਕੋਈ ਪਾਰਲੀਮੈਂਟ ਬੋਰਡ ਨਹੀਂ ਸੀ। ਮੈਨੂੰ ਕਹਿੰਦੇ ਹਰਚਰਨ ਸਿਆਂ ਜਲੰਧਰ, ਗੁਰਦੀਪ ਸਿੰਘ ਬਠਿੰਡਾ ਤੇ ਇੱਕ ਮਾਨ ਦੀ ਭੈਣ ਦਲਜੀਤ ਕੌਰ ਤੇਰੇ ਬਹਿਪੁਰਾ।
ਹਾਂ। ਜੀ। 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 ਹਾਂਜੀ।
ਮੈਨੂੰ ਕਹਿੰਦੇ ਪਿੰਨ ਲਿਆ
ਜੀ।
ਲਿਖ ਬਿਮਲ ਕੌਰ ਖਾਲਸਾ,
ਹਾਂਜੀ।
ਲਿਖ ਮਲੋਆ,
ਜੀ।
ਲਿਖ ਰਾਜਦੀਪ ਸਿੰਘ,
ਹੂੰ।
ਲਿਖ ਫਲਾਨਾ ਬਿਮਲ ਲੁਧਿਆਣੇ ਵਾਲੀ।
ਹੂੰ, ਬੁਲਾਰਾ।
ਸਾਰੀਆਂ ਸੀਟਾਂ,
ਹਾਂਜੀ।
ਹੂੰ।
ਸਾਰੀਆਂ ਸੀਟਾਂ ਐਮਪੀ ਜਿੱਤ ਗਏ,
ਹਾਂਜੀ।
ਹਾਂਜੀ।
ਸਾਰੇ ਨੂੰ ਦੇਤਾ ਤੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ,
ਹਾਂਜੀ ਹਾਂਜੀ।
ਠੀਕ ਹੈ।
ਵੋਟ ਹੀ ਨਹੀਂ ਪਾਈ ਕਿਸੇ ਨੇ।
ਜੀ।
ਇਹ ਏਕਤਾ ਤੇ ਭਗਤੀ ਤੇ ਸ਼ਕਤੀ ਤੇ ਇਮਾਨਦਾਰੀ ਹੈ।
ਹਾਂਜੀ।
ਅੱਜ ਲੋੜ ਹੈ, ਜੇ ਆਪਾਂ ਸਾਰੇ ਐਂ ਕਰੀ ਜਾਵਾਂਗੇ, ਕੁੱਟ ਖਾਈ ਜਾਵਾਂਗੇ।
ਜੀ। ਹਾਂਜੀ।
ਮੇਰੀ ਜ਼ਿੰਦਗੀ ਦੇ ਵਿੱਚ ਮੈਂ ਲੜਾਈ ਵੀ ਲੜੀ, ਪੈਂਹਠ ਦੀ ਲੜੀ, ਇਕੱਤਰ ਦੀ ਲੜੀ।
ਜੀ। ਹਾਂਜੀ।
ਜਨਰਲ ਨਿਆਜੀ ਤੇ ਜਗਜੀਤ ਸਿੰਘ ਅਰੋੜਾ।
ਜੀ। ਹਾਂਜੀ।
ਜਨਰਲ ਨਿਆਜੀ ਨੇ ਤਰਾਨਵੇਂ ਹਜ਼ਾਰ ਫੌਜ ਸਰੈਂਡਰ ਕੀਤੀ।
ਜੀ।
ਜਗਜੀਤ ਸਿੰਘ ਰੋੜੇ ਨੇ ਪਿਸਟਲ ਲਿਆ।
ਹਾਂਜੀ।
ਕਾਰਨ ਕੀ ਸੀ? ਏਕਤਾ ਤੇ ਫੁੱਟ ਤੇ ਬੰਗਲਾਦੇਸ਼ ਬਣ ਗਿਆ।
ਸੋ ਇਸ ਕਰਕੇ ਮੈਂ ਤਾਂ ਇਹ ਦੇਖਿਆ ਵੀ ਕੋਟੀ ਖਾਈ ਜਾਂਦੇ ਆ, ਫਾਇਦਾ ਕੋਈ ਹੋ ਨਹੀਂ ਰਿਹਾ।
ਹਾਂਜੀ।
ਜਦੋਂ ਵੀ ਮੈਨੂੰ ਮਿਲਦੇ ਆ, ਮੈਂ ਸਾਰਾ ਕਹਿਣਾ, ਕੋਈ ਇਕੱਠੇ ਜੇ ਉਹ ਅਕਾਲੀ ਦਲ ਵਾਲੇ ਸੂਤ ਨਹੀਂ ਆਉਂਦੇ, ਇਕੱਠੇ ਹੋ ਜਾਓ, ਦੂਜੇ ਇਕੱਠੇ ਹੋ ਜਾਓ ਸਾਰੇ ਇਕੱਠੇ ਹੋ ਜਾਓ।
ਹਾਂਜੀ। ਜੀ।
ਤੇ ਅਕਾਲੀ ਦਲ ਵਿੱਚ ਇੱਕ ਬੰਦੇ ਦੀ ਲੋੜ ਤਾਂ ਨਹੀਂ, ਪਤਾ ਨਹੀਂ ਕਿੰਨਿਆਂ ਦੀ ਲੋੜ ਹੈ।
ਹਾਂਜੀ। ਹਾਂ।
ਸੋ ਦੂਜੀ ਗੱਲ ਮੈਂ ਇਹਨੂੰ ਕਹਿਣਾ ਕਿ ਸੁਖਬੀਰ ਬਾਦਲ ਨੇ ਸੰਤ ਭਿੰਡਰਾਂਵਾਲਿਆਂ ਦਾ ਨਾਂ ਤੇ ਸਟੇਡੀਅਮ ਪਿੰਡ ਬਣਾਇਆ,
ਹਾਂਜੀ।
ਜਦੋਂ ਕਿ ਉਹ ਬਰਖਲਾਫ ਸੀ, ਪਰ ਬਣਾ ਗਿਆ।
ਹਾਂਜੀ।
ਮੈਂ ਬੇਨਤੀ ਕਰਦਾ ਕਿ ਬਾਬਾ ਜੋਗਿੰਦਰ ਸਿੰਘ ਦੀ ਯਾਦ ਵਿੱਚ ਕੋਈ ਇੱਥੇ ਪਿੰਡ ਵਿੱਚ ਕੋਈ ਯਾਦ ਬਣਾ ਕੇ ਜਾਵੇ, ਕਿਉਂਕਿ ਐਮਪੀ ਆ।
ਬਣਾਵਾਂਗੇ ਜੀ, ਬਣਾ ਦਾਂਗੇ, ਹੁਕਮ ਹੋ ਗਿਆ ਜੀ ਤੁਹਾਡਾ।
ਤੇ ਉੱਥੇ ਕੋਈ ਉਹ ਬਣਿਆ ਤੇ ਪੰਚਾਇਤ ਨੂੰ ਉਹ ਕੋਈ ਦੇ ਦੇ ਤੇ ਬਣਾ ਦਿਓ, ਕੋਈ ਵੱਡੀ ਗੱਲ ਨਹੀਂ, ਇਹ ਛੋਟੀ ਗੱਲ ਹੀ ਆ।
ਜ਼ਰੂਰ। ਕੋਈ ਨਹੀਂ, ਬਣਾ ਦਾਂਗੇ ਜ਼ਰੂਰ ਬਾਪੂ ਜੀ, ਜ਼ਰੂਰ ਜ਼ਰੂਰ ਜ਼ਰੂਰ।
ਸੋ ਮੈਂ ਤਾਂ ਬੇਨਤੀ ਬਸ ਇਹ ਕਰਦਾ, ਆਹ ਮੁੰਡੇ ਦਾ ਕਦੋਂ ਕਹੂਗਾ ਉਹ?
ਹਾਂਜੀ,
ਵੇਖੋ ਜੀ ਹੁਣ।
ਆ ਜਾਊਗਾ ਬਾਪੂ ਜੀ, ਹੁਣ ਤਾਂ ਪੰਜ ਚਾਰ ਛੇ ਸੱਤ ਵਜੇ ਪੰਜਾਬ 'ਚ ਤਾਂ ਆ ਜਾਊਗਾ ਜੀ। ਲਓ ਤੁਸੀਂ ਲਾਓ ਨਾ ਪਹਿਲਾਂ।
ਨਾ ਦੋਨੇ ਦੋਨਾਂ ਨੂੰ।
ਬੋਲੇ ਸੋਨਿਆ, ਸਤਿ ਸ੍ਰੀ ਅਕਾਲ।
ਸਤਿ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਇਆਂ ਨੂੰ। ਮੈਂ ਤਾਂ ਬਾਰਾਂ ਵਜੇ ਦਾ ਤਿਆਰ ਹੋਇਆ ਬੈਠਾ ਮੈਂ ਸਜ਼ਾ ਵਧੀਆ ਹੁਣ ਆਇਆ।
ਠੀਕ ਹੈ, ਠੀਕ ਹੈ। ਹਾਂਜੀ।
ਇਹ ਡੂਡ ਹੈ ਮੁੰਡਾ ਫੈਡਰੇਸ਼ਨ ਦਾ, ਇਹ ਵੀ ਚੰਗੀ ਸੇਵਾ ਸਾਰੇ ਕਰੀ ਜਾਂਦੇ ਆ।
ਜੀ।
ਸੋ ਮੈਂ ਇਹ ਬੀਬੀ ਤੁਹਾਡੀ
ਹਾਂਜੀ, ਸਿੰਘਣੀ ਹੈ ਜੀ।
ਹਾਂ, ਆਜੋ ਤੁਸੀਂ ਵੀ ਇੱਥੇ ਆ ਕੇ ਲੱਗ ਗਿਆ।
ਹਾਂਜੀ ਹਾਂਜੀ।
ਬੀਬੀ।